ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਮਹਾਨ ਪਰਉਪਕਾਰੀ ਮਹਾਂਪੁਰਖਾਂ ਦੀ ਯਾਦ ਵੀ ਮਨਾਈ ਜਾ ਰਹੀ ਹੈ, ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਪ੍ਰਾਪਤ ਕੀਤੀ, ਜਿਨ੍ਹਾਂ ਦਾ ਵਿਸਥਾਰ ਸਹਿਤ ਜੀਵਨ ਰਾਤਰੀ ਦੇ ਦੀਵਾਨ ਵਿੱਚ ਵੀ ਸੰਗਤਾਂ ਸੁਣਿਆ ਸੀ, ਜਿਨ੍ਹਾਂ ਦਾ ਜੋ ਜਨਮ ਪ੍ਰਚਲਿਤ ਤਰੀਕ ਤਾਂ ਭਾਵੇਂ ਉੱਨੀ ਸੌ ਪੰਦਰਾਂ ਦੀ ਕਹੀ ਜਾਂਦੀ ਹੈ, ਪਰ ਮਹਾਂਪੁਰਖਾਂ ਨੇ ਜੋ ਆਪ ਦੱਸਿਆ ਸੀ, ਗੁਰਮੁਖ ਪਿਆਰਿਆਂ ਨੇ damdami taksal ਦੇ ਸੇਵਾਦਾਰ ਸੰਸਥਾ ਵੱਲੋਂ ਜੋ ਮਹਾਂਪੁਰਖਾਂ ਦੇ ਜੀਵਨ ਦੀ ਮਹਾਨ ਪੁਸਤਕ ਸੇ ਕਿਨੇਹਿਆ ਭਾਵ ਸਾਈਂ ਜਿਹਿਆ ਜੋ ਲਿਖੀ ਹੈ, ਉਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਮਹਾਂਪੁਰਖਾਂ ਨੇ ਆਪ ਜਥੇ ਦੇ ਸਿੰਘ ਸਰਮਸਤਪੁਰ ਗੁਰਅਸਥਾਨ ਦੇ ਜਥੇਦਾਰ ਭਾਈ ਮਨਜੀਤ ਸਿੰਘ ਨੂੰ ਦੱਸਿਆ ਸੀ ਕਿ ਸਾਡੇ ਜਨਮ ਦੀ ਸੰਨ ਤਾਂ ਭਾਵੇਂ ਪ੍ਰਚਲਿਤ ਆਮ ਸਿੰਘਾਂ ਨੂੰ ਇਹੋ ਪਤਾ ਹੈ ਕਿ ਉੱਨੀ ਸੌ ਪੰਦਰਾਂ ਸੀ, ਪਰ ਸਾਡਾ ਜਨਮ ਉੱਨੀ ਸੌ ਬਾਰਾਂ ਸੰਨ ਦੇ ਵਿੱਚ ਹੋਇਆ ਸੀ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ ਪਿੰਡ ਈਚੋ ਗਿੱਲ। ਉਸ ਵਿੱਚ ਬਾਬਾ ਬਹਾਦਰ ਸਿੰਘ ਜੀ, ਮਾਤਾ ਪ੍ਰੇਮ ਕੌਰ ਜੀ ਦੇ ਗ੍ਰਹਿ ਵਿੱਚ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖਾਂ ਦਾ ਜਨਮ ਹੋਇਆ ਹੈ, ਜਿਨ੍ਹਾਂ ਦੇ ਮਾਤਾ ਪਿਤਾ ਗੁਰਸਿੱਖੀ ਪ੍ਰੇਮ ਵਾਲੇ, ਹਰ ਵੇਲੇ ਬਾਣੀ ਦੇ ਵਿੱਚ, ਨਾਮ ਦੇ ਵਿੱਚ ਜਿਨ੍ਹਾਂ ਦਾ ਮਨ ਰੰਗਿਆ ਰਹਿੰਦਾ ਹੈ। ਬਾਲ ਅਵਸਥਾ ਵਿੱਚ ਸਨ ਜਦੋਂ ਬਾਬਾ ਠਾਕੁਰ ਸਿੰਘ ਜੀ ਘਰ ਦੇ ਵਿਹਾਰਾਂ ਵਿੱਚ ਹੱਥ ਵਟਾਉਣਾ ਸ਼ੁਰੂ ਕੀਤਾ ਹੈ। ਬਚਪਨ ਦੀ ਅਵਸਥਾ ਵਿੱਚ ਹੀ ਆਪਣੇ ਪਿਤਾ ਬਾਬਾ ਬਹਾਦਰ ਸਿੰਘ ਜੀ ਦੇ ਪਾਸੋਂ ਗੁਰਮੁਖੀ ਅੱਖਰ ਸਿੱਖੇ, ਗੁਰਬਾਣੀ ਦੇ ਨਿਤਨੇਮ ਦੀ ਸੰਥਿਆ ਪ੍ਰਾਪਤ ਕੀਤੀ।
ਤੇ ਕਾਰ ਵਿਹਾਰ ਕਰਦਿਆਂ ਹੋਇਆਂ ਜਦੋਂ ਆਪਣੇ ਪਿਤਾ ਬਾਬਾ ਬਹਾਦਰ ਸਿੰਘ ਨੂੰ ਦੇਖਿਆ ਹੈ ਕਿ ਇਹਨਾਂ ਰਸ ਪ੍ਰੇਮ ਆਨੰਦ ਦੇ ਵਿੱਚ ਭਿੱਜ ਕੇ ਗੁਰਬਾਣੀ ਦਾ ਪਾਠ ਕਰਦੇ ਆ, ਕਈ ਕਈ ਪਾਠ ਵਿਹਾਰ ਕਰਦਿਆਂ ਜਪਜੀ ਸਾਹਿਬ ਦੇ ਪੜ੍ਹਦੇ ਆ ਤੇ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਇਹਨਾਂ ਵੈਰਾਗ ਆ ਜਾਂਦਾ ਹੈ, ਨੇਤਰਾਂ ਤੋਂ ਜਲ ਵਹਾਉਣ ਲੱਗ ਪੈਂਦੇ ਨੇ। ਬਾਬਾ ਜੀ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਇਹ ਅਵਸਥਾ ਤੁਹਾਨੂੰ ਕਿਵੇਂ ਪ੍ਰਾਪਤ ਹੋਈ ਹੈ? ਤਾਂ ਪਿਤਾ ਜੀ ਨੇ ਦੱਸਿਆ ਕਿ ਪ੍ਰੇਮ ਨਾਲ ਗੁਰੂ ਮਹਾਰਾਜ ਸਾਹਿਬ ਜੀ ਦੀ ਬਾਣੀ ਪੜ੍ਹਨ ਕਰਕੇ, ਚਿੱਤ ਲਾ ਕੇ ਬਾਣੀ ਪੜ੍ਹਨ ਦਾ ਇਹ ਰਸ ਆਨੰਦ ਪ੍ਰਾਪਤ ਹੁੰਦਾ। ਗੁਰੂ ਮਹਾਰਾਜ ਸਾਹਿਬ ਦੇ ਬਚਨ ਆਪਣੇ ਪਰਥਾਏ ਜਦੋਂ ਸਮਝਦੇ ਨੇ ਤਾਂ ਸਤਿਗੁਰਾਂ ਦੀ ਕਿਰਪਾ ਨਾਲ ਇਹ ਅਵਸਥਾ ਮਿਲਦੀ ਹੈ। ਇਹਨੇ ਪ੍ਰੇਮ ਨਾਲ ਬਾਣੀ ਪੜ੍ਹਨ ਕਰਕੇ ਹੀ ਜੋ ਆਪਣੇ ਮਾਤਾ ਪਿਤਾ ਦਾ, ਉਹਨਾਂ ਦੇ ਜੀਵਨ ਦਾ ਗੁਰਬਾਣੀ ਪ੍ਰਤੀ ਸਤਿਕਾਰ ਪਿਆਰ ਦਾ ਪ੍ਰਭਾਵ ਬਾਬਾ ਜੀ ਦੇ ਜੀਵਨ ਤੇ ਮਹਾਨ ਉੱਤਮ ਪਿਆ ਹੈ। ਬਚਪਨ ਦੀ ਅਵਸਥਾ ਤੋਂ ਹੀ ਗੁਰਬਾਣੀ ਦੇ ਰੰਗ ਵਿੱਚ ਰੰਗੇ ਰਹਿਣਾ। ਪਿਤਾ ਬਾਬਾ ਬਹਾਦਰ ਸਿੰਘ ਦੇ ਮਿੱਤਰ ਸਨ ਭਾਈ ਕੇਹਰ ਸਿੰਘ ਮਾੜੀ ਮੇਘਾ ਵਾਲੇ। ਉਹਨਾਂ ਨਾਲ ਇੱਕ ਵਾਰ ਪਿਤਾ ਬਾਬਾ ਬਹਾਦਰ ਸਿੰਘ ਨੇ ਬਚਨ ਕੀਤਾ ਹੈ ਕਿ ਸਾਡਾ ਜੋ ਪੁੱਤਰ ਹੈ ਠਾਕੁਰ ਸਿੰਘ, ਆਪਣੇ ਸਾਰੇ ਪੁੱਤਰਾਂ ਦੇ ਵਿੱਚੋਂ ਇਸ ਦਾ ਜੋ ਬਹੁਤਾ ਗੁਰਬਾਣੀ ਨਾਲ ਪ੍ਰੇਮ ਕਰਕੇ ਚਿੱਤ ਬਾਣੀ ਦੇ ਪ੍ਰੇਮ ਵਿੱਚ ਭਿੱਜਾ ਰਹਿੰਦਾ ਹੈ ਤੇ ਇਸ ਦੀ ਭਾਵਨਾ ਹੈ ਕਿ ਕੋਈ ਮਹਾਨ ਮਹਾਤਮਾ ਗੁਰਮੁਖ ਮਹਾਂਪੁਰਸ਼ ਮਿਲਣ, ਉਹਨਾਂ ਦੀ ਸੰਗਤ ਪ੍ਰਾਪਤ ਹੋਵੇ। ਇਸ ਲਈ ਤੁਸੀਂ ਦੱਸੋ ਕਿ ਕੋਈ ਸਤਪੁਰਖ ਇਸ ਵੇਲੇ ਹੋਣ ਮਹਾਂਪੁਰਖ, ਜਿਨ੍ਹਾਂ ਦੀ ਸੰਗਤ, ਜਿਨ੍ਹਾਂ ਦੇ ਦਰਸ਼ਨ ਦਿਦਾਰਿਆਂ ਤੇ ਸੇਵਾ ਵਿੱਚ ਇਹਨਾਂ ਨੂੰ ਛੱਡਿਆ ਜਾਵੇ। ਭਾਈ ਕੇਹਰ ਸਿੰਘ ਨੇ ਦੱਸਿਆ ਕਿ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਨ, ਜੋ ਨਗਰਾਂ ਨਗਰਾਂ, ਸ਼ਹਿਰਾਂ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਕਥਾ ਕੀਰਤਨ ਤੇ ਗੁਰਬਾਣੀ ਦੀ ਸੰਥਿਆ ਅੰਮ੍ਰਿਤ ਸੰਚਾਰ ਰਾਹੀਂ ਗੁਰਮਤਿ ਦਾ ਮਹਾਨ ਪ੍ਰਚਾਰ ਕਰਦੇ ਹਨ। ਉਹਨਾਂ ਦੇ ਪਾਸ ਇਹਨਾਂ ਨੂੰ ਲਿਜਾਂਦੇ ਹਾਂ।
ਜਿਸ ਵੇਲੇ ਨਾਲ ਲੈ ਕੇ ਭਿੰਡਰ ਕਲਾਂ ਵਿਖੇ ਪਹੁੰਚੇ ਨੇ, ਸਬੱਬੀ ਉੱਥੇ ਜੋੜ ਮੇਲੇ ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਖ ਸਨ। ਉਹਨਾਂ ਦੇ ਪਾਸ ਜਾ ਕੇ ਜਿਸ ਵੇਲੇ ਫਤਿਹ ਬੁਲਾਈ ਹੈ, ਭਾਈ ਕੇਹਰ ਸਿੰਘ ਨੇ ਦੱਸਿਆ ਹੈ ਕਿ ਇਹ ਤੁਹਾਡੇ ਪਾਸ ਸੰਗਤ ਵਿੱਚ ਰਹਿਣਾ ਚਾਹੁੰਦੇ ਨੇ। ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਨੇ ਆਪਣੇ ਪਾਸ ਸੰਥਿਆ ਕਰਾਉਣ ਵਾਲੇ ਗੁਰਮੁਖ ਜਥੇਦਾਰਾਂ ਨੂੰ ਸੱਦਿਆ ਹੈ। ਭਾਈ ਕਪੂਰ ਸਿੰਘ ਨੂੰ ਕੋਲ ਸੱਦ ਕੇ ਆਖਿਆ ਹੈ ਕਿ ਆ ਜੋ ਸਿੰਘ ਹੈ ਬੜੇ ਚਿਰ ਬਾਅਦ ਸਾਡੇ ਪਾਸ ਪਹੁੰਚਿਆ ਹੈ, ਇਸ ਦਾ ਆਸਣ ਅਸਥਾਨ ਵਿਖੇ ਲਗਾਉਣਾ ਹੈ, ਸੇਵਾ ਵਿੱਚ ਇਸ ਨੂੰ ਲਾਉਣਾ ਹੈ ਤੇ ਗੁਰਬਾਣੀ ਦੀ ਸੰਥਿਆ ਇਸ ਨੂੰ ਕਰਾਉਣੀ ਹੈ। ਇਸ ਤਰ੍ਹਾਂ ਆਪਣੀ ਦੂਰ ਅੰਦੇਸ਼ੀ ਨਾਲ ਪਹਿਲਾਂ ਤੋਂ ਹੀ ਮਹਾਂਪੁਰਖਾਂ ਨੇ, ਕਿਉਂਕਿ ਸਾਧ ਸੰਗਤ ਜੋ ਮਹਾਂਪੁਰਖ ਹੁੰਦੇ ਹੈ ਉਹ ਦੇਖ ਕੇ ਹੀ ਪਛਾਣ ਲੈਂਦੇ ਹਨ ਕਿ ਕਿੰਨੀ ਕੋ ਇਹਨਾਂ ਦੀ ਕਮਾਈ ਹੈ ਤੇ ਪਿਛਲੇ ਜਨਮਾਂ ਦਾ ਇਹਨਾਂ ਦਾ ਸਾਡੇ ਨਾਲ ਕਿੱਥੋਂ ਕਿੱਥੋਂ ਦਾ ਜੋ ਸੰਜੋਗ ਹੈ। ਇਹ ਵਿਚਾਰ ਕੇ ਮਹਾਂਪੁਰਖਾਂ ਨੇ ਆਉਂਦਿਆਂ ਸਾਰ ਪਹਿਲਾਂ ਹੀ ਇਹ ਬਚਨ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਬਾਬਤ ਕਰ ਦਿੱਤੇ ਸਨ। ਕਿਹਾ ਸੀ ਕਿ ਇਹਨਾਂ ਨੂੰ ਸੇਵਾ ਵਿੱਚ ਇੱਥੇ ਜਿਸ ਵੇਲੇ ਤਤਪਰ ਰਹਿਣਗੇ ਤਾਂ ਸੇਵਾ ਦਾ ਸਮਾਂ ਬੀਤਣ ਤੇ ਜਦੋਂ ਫਿਰ ਯੋਗ ਸਮਝਾਂਗੇ ਆਪਣੇ ਜਥੇ ਵਿੱਚ ਨਾਲ ਰੱਖਾਂਗੇ। ਦੋ ਕੁ ਸਾਲ ਦੇ ਕਰੀਬ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖਾਂ ਨੇ ਸੇਵਾ ਜਥੇ ਵਿੱਚ ਜੋ ਅਸਥਾਨ ਤੇ ਭਿੰਡਰ ਕਲਾਂ ਵਿਖੇ ਰਹਿ ਕੇ ਕੀਤੀ ਜਦ, ਤਾਂ ਫਿਰ ਮਹਾਂਪੁਰਖਾਂ ਨੇ ਪ੍ਰਸੰਨ ਹੋ ਕੇ ਆਪਣੇ ਜਥੇ ਵਿੱਚ ਰੱਖਿਆ, ਕਿਉਂਕਿ ਚੱਕਰਵਰਤੀ ਜਥਾ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਰੱਖਦੇ। ਸੇਵਾ ਕਰਦਿਆਂ ਕਰਦਿਆਂ ਬਹੁਤ ਹੀ ਜਸ ਪ੍ਰਾਪਤ ਹੋਇਆ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖਾਂ ਦਾ, ਕਿਉਂਕਿ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਸਾਧ ਸੰਗਤ ਜੋ ਸੇਵਾ ਹੈ, ਸੇਵਾ ਕਰਨ ਤੇ ਸੁਤੇ ਸਿੱਧ ਹੀ ਜੋ ਸਭ ਸੰਗਤਾਂ ਵਿੱਚ ਗੁਰੂ ਕਾ ਉਪਦੇਸ਼ ਕਮਾਉਣ ਤੇ ਸਤਿਕਾਰ ਪਿਆਰ ਸੰਗਤਾਂ ਵੱਲੋਂ ਪ੍ਰਾਪਤ ਹੋ ਜਾਂਦਾ ਹੈ, ਜਸ ਵੀ ਹੋ ਜਾਂਦਾ ਹੈ। ਤੇ ਜਿਹੜੇ ਪੁਰਾਣੇ ਪਹਿਲਾਂ ਦੇ ਆਏ ਹੋਏ ਹੁੰਦੇ ਹਨ, ਜਿਸ ਦੇ ਮਨ ਵਿੱਚ ਕੁਛ ਕੁ ਅਗਿਆਨਤਾ ਹੋਵੇ, ਉਹਨਾਂ ਦੇ ਮਨਾਂ ਵਿੱਚ ਕੁਝ ਕੁ ਈਰਖਾ ਵੀ ਬਾਅਦ ਵਿੱਚ ਆਉਣ ਤੇ ਤੇ ਬਹੁਤਾ ਜਸ ਪ੍ਰਾਪਤ ਹੁੰਦਾ ਵੇਖ ਕੇ ਹੋ ਜਾਂਦੀ ਹੈ ਸੁਭਾਵਿਕ। ਸੋ ਸੇਵਾ ਕਰਨ ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਪਾਤਰ ਬਣਦੇ ਗਏ ਹਨ। ਇੱਕ ਦਿਨ ਮਨ ਵਿੱਚ ਖਿਆਲ ਆਇਆ ਬਾਬਾ ਜੀ ਦੇ ਕਿ ਜੇਕਰ ਜਥੇ ਵਿੱਚ ਰਹਿੰਦਿਆਂ ਤੇ ਸੇਵਾ ਕਰਦਿਆਂ ਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਨਾਲ ਚਿੱਤ ਹੋਰ ਭਾਵੇਂ ਗੁਰਬਾਣੀ ਵਿੱਚ ਨਾਮ ਸਿਮਰਨ ਵਿੱਚ ਜੁੜ ਗਿਆ ਹੈ, ਪਰ ਕਈ ਸੱਜਣਾਂ ਦੇ ਮਨ ਵਿੱਚ ਈਰਖਾ ਬਹੁਤ ਪੈਦਾ ਹੋ ਗਈ ਹੈ। ਪਰ ਮੈਂ ਸਮਝਦਾ ਕਿ ਉਹ ਵੀ ਗੁਰੂ ਕੇ ਸਿੰਘ ਹਨ। ਜੇ ਉਹਨਾਂ ਨੂੰ ਮੇਰਾ ਸਤਿਕਾਰ ਹੁੰਦਾ ਤੇ ਪਿਆਰ ਨਾਲ ਸੇਵਾ ਕਰਦਿਆਂ ਵੇਖ ਕੇ ਮੈਨੂੰ ਸੋ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਹੈ, ਤਾਂ ਉਹ ਖੁਸ਼ ਰਹਿਣ, ਜਿਵੇਂ ਉਹ ਖੁਸ਼ ਹਨ ਤਿਵੇਂ ਮੈਂ ਕਰਦਾ ਹਾਂ ਕਿ ਇੱਥੋਂ ਜਥੇ ਵਿੱਚੋਂ ਜਾ ਕੇ ਆਪਣੇ ਘਰੇ ਆਪਣੇ ਪਿਤਾ ਜੀ ਨਾਲ ਖੇਤੀ ਦਾ ਕਾਰੋਬਾਰ ਕਰਾਇਆ ਕਰਾਂਗਾ, ਕਾਰ ਵਿਹਾਰ ਕਰਦਿਆਂ ਨਾਲ ਹੀ ਬਾਣੀ ਪੜ੍ਹੀ ਜਾਇਆ ਕਰਾਂਗਾ ਤੇ ਮਾਤਾ ਪਿਤਾ ਬਜ਼ੁਰਗ ਹੋ ਰਹੇ ਨੇ, ਉਹਨਾਂ ਦੀ ਸੇਵਾ ਕਰ ਲਵਾਂਗਾ। ਇਹ ਚਿੱਤ ਵਿੱਚ ਖਿਆਲ ਕੀਤਾ ਜਥੇ ਵਿੱਚੋਂ ਜਾਣ ਦਾ, ਪਰ ਵੈਰਾਗ ਵਿੱਚ ਉਦਾਸੀਨ ਬਿਰਤੀ ਧਾਰ ਕੇ ਬਾਹਰ ਜਦੋਂ ਵਿਹਲ ਹੁੰਦਾ ਤਾਂ ਬਾਣੀ ਪੜ੍ਹਦੇ, ਨਾਮ ਜਪਦੇ ਬਾਹਰ ਵਿਚਰ ਰਹੇ ਨੇ ਇਕਾਂਤ ਵਿੱਚ, ਤਾਂ ਇਕੱਲਿਆਂ ਨੂੰ ਇੱਕ ਚਿੱਟੇ ਬਾਣੇ ਵਾਲੇ ਸ਼ਹੀਦ ਸਿੰਘ ਨੇ ਆਣ ਕੇ ਦਰਸ਼ਨ ਦਿੱਤੇ। ਆਖਿਆ ਕਿ ਭਾਈ ਠਾਕੁਰ ਸਿੰਘਾ, ਤੂੰ ਆਪਣੇ ਚਿੱਤ ਵਿੱਚ ਜਥੇ ਵਿੱਚੋਂ ਜਾਣ ਦਾ ਕੀ ਖਿਆਲ ਕਰ ਲਿਆ ਹੈ? ਤੂੰ ਤਾਂ ਬਹੁਤ ਵੱਡੀ ਗੁਰੂ ਕੇ ਪੰਥ ਦੀ ਸੇਵਾ ਕਰਨੀ ਹੈ। ਮਹਾਂਪੁਰਖਾਂ ਦੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਜਿਨ੍ਹਾਂ ਦੀ ਸੰਗਤ ਤੈਨੂੰ ਪ੍ਰਾਪਤ ਹੋਈ ਹੈ, ਇਹਨਾਂ ਦੀ ਸੇਵਾ ਕਰਕੇ ਵੀ ਇਹਨਾਂ ਦੀ ਪ੍ਰਸੰਨਤਾ ਤੇ ਹੋਰ ਜਥੇ ਸੰਗਤ ਦੀ ਸਿੰਘਾਂ ਦੀ ਸੇਵਾ ਕਰਕੇ, ਪੰਥ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰੇਗਾ। ਜਥੇ ਵਿੱਚੋਂ ਜਾਣ ਦਾ ਆਪਣੇ ਮਨ ਵਿੱਚ ਖਿਆਲ ਨਾ ਕਰ। ਉਸ ਵੇਲੇ ਤੋਂ ਹੀ ਹੋਰ ਪਰਪੱਕਤਾ ਪ੍ਰਾਪਤ ਕੀਤੀ। ਸਮਾਂ ਬੀਤਿਆ, ਸੇਵਾ ਕਰਦਿਆਂ ਕਰਦਿਆਂ ਇੱਕ ਵਾਰ ਜੋ ਭਾਈ ਕਰਮ ਸਿੰਘ ਜਿਹੜੇ ਗੜਵਈ ਦੇ ਰੂਪ ਵਿੱਚ ਵੱਡੇ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਦੀ ਸੇਵਾ ਕਰਿਆ ਕਰਦੇ ਸੀ। ਕੁਝ ਕੁ ਸੁਭਾਅ ਗੁੱਸੇਖੋਰਾ ਹੋਣ ਕਰਕੇ ਮਹਾਂਪੁਰਖਾਂ ਨਾਲ ਨਾਰਾਜ਼ ਹੋ ਕੇ ਚਲੇ ਗਏ। ਵੱਡੇ ਮਹਾਂਪੁਰਖਾਂ ਨੇ ਸਾਰਾ ਜਥਾ ਇਕੱਤਰ ਕੀਤਾ, ਸਿੰਘਾਂ ਨੂੰ ਇਕੱਠਿਆਂ ਕਰਕੇ ਆਖਿਆ ਕਿ ਕੋਈ ਸਿੰਘ ਹੋਵੇ ਜਿਹੜਾ ਗੜਵਈ ਦੇ ਰੂਪ ਵਿੱਚ ਸਾਡੇ ਪਾਸ ਸੇਵਾ ਕਰ ਸਕੇ। ਵਿੱਚੋਂ ਕਈ ਸਿੰਘ ਤਿਆਰ ਹੋਏ ਨੇ, ਪਰ ਮਹਾਂਪੁਰਖਾਂ ਬਚਨ ਕੀਤਾ ਕਿ ਹੋਰ ਕਿਸੇ ਪਾਸੋਂ ਸੇਵਾ ਨਹੀਂ ਹੋਣੀ। ਬਾਬਾ ਠਾਕੁਰ ਸਿੰਘ ਜੀ ਖਾਲਸਾ ਵੱਲ ਵੇਖ ਕੇ ਆਪ ਪਾਸ ਬੁਲਾ ਕੇ ਆਖਿਆ ਕਿ ਭਾਈ ਠਾਕੁਰ ਸਿੰਘ ਸਾਡੇ ਪਾਸ ਰਹਿ ਕੇ ਸੇਵਾ ਕਰਨਗੇ। ਸਤ ਬਚਨ ਆਖ ਕੇ ਸੇਵਾ ਵਿੱਚ ਹਾਜ਼ਰ ਰਹੇ। ਲਗਾਤਾਰ ਹਰ ਵੇਲੇ ਜੋ ਸੇਵਾ ਵਿੱਚ ਤਤਪਰ ਰਹਿਣਾ, ਜਿਹੋ ਜਿਹੀ ਆਗਿਆ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਕੀਤੀ ਹੈ, ਮਹਾਂਪੁਰਖਾਂ ਦੇ ਰਾਹੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੀ ਸੇਵਾ, ਸਾਧ ਸੰਗਤ ਦੀ ਸੇਵਾ ਕਰਨ ਦੀ ਆਗਿਆ ਪ੍ਰਾਪਤ ਹੋਈ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ। ਕਦੇ ਵਾਸਤੇ ਪਾਸਾ ਨਹੀਂ ਵਟਿਆ, ਆਲਸ ਨਹੀਂ ਕੀਤਾ, ਮੁਖ ਨਹੀਂ ਮੋੜਿਆ ਸੇਵਾ ਕਰਨ ਤੋਂ। ਹਰ ਵੇਲੇ ਤਤਪਰ ਰਹਿ ਕੇ ਸੇਵਾ ਕੀਤੀ, ਆਲਸ ਦਾ ਤਿਆਗ ਕਰਦਿਆਂ ਹੋਇਆਂ। ਆਮ ਮਨੁੱਖ ਵਾਸਤੇ ਜ਼ਿੰਦਗੀ ਦੇ ਕਈ ਸਮਿਆਂ ਵਿੱਚ, ਦਿਨ ਰਾਤ ਵਿੱਚ ਕਦੇ ਕਿਸੇ ਵੇਲੇ ਕਦੇ ਕਿਸੇ ਵੇਲੇ ਆਲਸ ਦਾ ਤਿਆਗ ਕਰਨਾ ਪੈਂਦਾ ਹੈ, ਪਰ ਸਦਾ ਵਾਸਤੇ ਆਲਸ ਨੂੰ ਛੱਡਣਾ, ਸੁਖ ਆਰਾਮ ਤਿਆਗਣੇ, ਇਹ ਅਕਾਲ ਪੁਰਖ ਵਾਹਿਗੁਰੂ ਸਤਿਗੁਰਾਂ ਦੀ ਤੇ ਗੁਰਮੁਖ ਪਿਆਰੇ ਜਨਾਂ ਸਾਧੂ ਮਹਾਤਮਾ ਦੀ ਸੰਗਤ ਦੀ ਕਿਰਪਾ ਸਦਕਾ ਇਹ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਸਮੇਂ-ਸਮੇਂ ਅਨੁਸਾਰ ਮਹਾਂਪੁਰਖਾਂ ਨੇ ਬਖਸ਼ਿਸ਼ ਭਰੇ ਬਚਨ ਆਖੇ। ਵਿਸਥਾਰ ਪੂਰਵਕ ਅਸੀਂ ਪਿੱਛੇ ਜੋ ਰਾਤਰੀ ਦੇ ਦੀਵਾਨ ਵਿੱਚ ਵੀ ਉਹਨਾਂ ਦੇ ਜੀਵਨ ਬਾਬਤ ਸੁਣਿਆ, ਮਹਾਂਪੁਰਖ ਬਚਨ ਕਰਿਆ ਕਰਦੇ ਸਨ ਕਿ ਅਸੀਂ ਤਾਂ ਸੰਥਿਆ ਕਰਾ ਕੇ, ਵਿੱਦਿਆ ਪੜ੍ਹਾ ਪੜ੍ਹਾ ਕੇ ਵਿਦਵਾਨ ਤਿਆਰ ਕਰਦੇ ਹਾਂ, ਪਾਠੀ ਬਣਾਉਂਦੇ ਹਾਂ, ਪ੍ਰਚਾਰਕ ਬਣਾਉਂਦੇ ਹਾਂ, ਕਥਾਵਾਚਕ, ਰਾਗੀ, ਗੁਣੀ ਗਿਆਨੀ, ਉਸਤਾਦ ਤਿਆਰ ਕਰਦੇ ਹਾਂ। ਭਾਈ ਠਾਕੁਰ ਸਿੰਘ, ਤੁਹਾਡੀ ਤਾਂ ਦ੍ਰਿਸ਼ਟੀ ਨਾਲ ਹੀ ਸਿੰਘ ਵਿਦਵਾਨ, ਪਾਠੀ, ਕਥਾਵਾਚਕ, ਰਾਗੀ ਬਣਿਆ ਕਰਨਗੇ। ਐਸਾ ਹੀ ਸਾਧ ਸੰਗਤ ਹੋਇਆ ਪ੍ਰਤੱਖ। ਆਪ ਜਥੇ ਵਿੱਚ ਰਹਿ ਕੇ ਸੰਗਤ ਕਰਦਿਆਂ ਜੋ ਇਹ ਕੌਤਕ ਵਰਤਦਾ ਹੋਇਆ ਦਾਸਾਂ ਨੇ ਅੱਖੀਂ ਡਿੱਠਾ ਹੈ ਕਿ ਮਹਾਂਪੁਰਖ ਖੁਸ਼ ਹੋ ਕੇ ਜਿਸ ਨੂੰ ਬਚਨ ਕਰ ਦਿਆ ਕਰਦੇ ਸਨ ਤੇ ਉਹ ਗਿਆਨੀ, ਕਥਾਵਾਚਕ ਤੇ ਰਾਗੀ ਤਿਆਰ ਹੁੰਦਾ। ਥੋੜ੍ਹੀ ਮਿਹਨਤ ਕਰਨ ਤੇ ਵੀ ਬਹੁਤ ਹੀ ਵਿਦਿਆ ਛੇਤੀ ਮਹਾਂਪੁਰਖਾਂ ਦੇ ਬਚਨਾਂ ਨਾਲ ਪ੍ਰਾਪਤ ਹੁੰਦੀ ਵੇਖੀ ਹੈ। ਕਈਆਂ ਸਿੰਘਾਂ ਨੇ ਆਪ ਦੱਸਿਆ। ਇੱਕ ਸਿੰਘ ਜੋ ਬਾਹਰ ਖੇਤਾਂ ਵਿੱਚ ਹੀ ਸੇਵਾ ਕਰਦਾ ਸੀ, ਭਾਈ ਸੁਰਿੰਦਰ ਸਿੰਘ, ਜਿਸ ਦਾ ਤਖੱਲਸ ਨਾਮ ਛਿੰਦੀ ਕਿਹਾ ਕਰਦੇ, ਮਨ ਵਿੱਚ ਖਿਆਲ ਕੀਤਾ ਕਿ ਹੋਰ ਸਿੰਘ ਗੁਰਬਾਣੀ ਦੀ ਸੰਥਿਆ ਕਰਦੇ ਨੇ, ਮੈਨੂੰ ਕਦੇ ਸੇਵਾ ਤੋਂ ਵਿਹਲ ਮਿਲਣ ਤੇ ਮੌਕਾ ਹੀ ਨਹੀਂ ਮਿਲਿਆ ਕਿ ਮੈਂ ਜਾ ਕੇ ਸੰਥਿਆ ਗੁਰਬਾਣੀ ਦੀ ਕਲਾਸ ਵਿੱਚ, ਜਮਾਤ ਵਿੱਚ ਪਹੁੰਚ ਕੇ ਕਰਿਆ ਕਰਾਂ। ਮਹਾਂਪੁਰਖਾਂ ਦੇ ਪਾਸ ਆ ਕੇ ਬਾਬਾ ਠਾਕੁਰ ਸਿੰਘ ਜੀ ਦੇ ਕੋਲ ਜੋ ਬੇਨਤੀ ਕੀਤੀ ਕਿ ਮਹਾਂਪੁਰਖੋ, ਮੈਂ ਵੀ ਸੰਥਿਆ ਕਰਨੀ ਚਾਹੁੰਦਾ ਹਾਂ, ਪਰ ਛੋਟੀ ਅਵਸਥਾ ਨਹੀਂ ਹੈ, ਹੁਣ ਅਵਸਥਾ ਵੀ ਵੱਡੀ ਹੋ ਰਹੀ ਹੈ, ਉਮਰ ਵੱਧ ਰਹੀ ਹੈ ਤੇ ਸੇਵਾ ਵਿੱਚ ਬਾਹਰ ਖੇਤਾਂ ਵਿੱਚ ਹੀ ਰਹਿੰਦਾ ਹਾਂ। ਮੇਰੀ ਇੱਛਾ ਕਿ ਮੈਂ ਵੀ ਸੰਥਿਆ ਕਰਾਂ ਗੁਰਬਾਣੀ ਦੀ। ਮਹਾਂਪੁਰਖ ਕਹਿਣ ਲੱਗੇ, ਕੋਈ ਨਹੀਂ, ਸੰਥਿਆ ਦੀ ਤੈਨੂੰ ਕੋਈ ਲੋੜ ਨਹੀਂ ਹੈ, ਜੇ ਤੇਰੀ ਇੱਛਾ ਹੈ ਪਾਠ ਕਰਨ ਦੀ ਤਾਂ ਗੁਰਬਾਣੀ ਦਾ ਪਾਠ ਕਰਿਆ ਕਰ, ਬਿਨਾਂ ਸੰਥਿਆ ਤੋਂ ਹੀ ਤੂੰ ਪਾਠ ਕਰੀ ਜਾਵੇਂਗਾ। ਉਸ ਸਿੰਘ ਨੇ ਦਾਸ ਨੂੰ ਆਪ ਦੱਸਿਆ ਹੈ ਕਿ ਮੈਂ ਸੰਥਿਆ ਭਾਵੇਂ ਨਹੀਂ ਕੀਤੀ, ਮਹਾਂਪੁਰਖਾਂ ਦੇ ਬਚਨਾਂ ਦਾ ਸਦਕਾ ਹੀ ਛੇਤੀ ਹੀ, ਭਾਵੇਂ ਕਿ ਗੁਰਮੁਖੀ ਅੱਖਰਾਂ ਦਾ ਕੋਈ ਪਹਿਲਾਂ ਜ਼ਿਆਦਾ ਗਿਆਨ ਨਹੀਂ ਸੀ, ਉਹਨਾਂ ਦੇ ਬਚਨਾਂ ਦਾ ਸਦਕਾ ਮੈਂ ਪਾਠੀ ਬਣਿਆ ਤੇ ਸਹਿਜ ਪਾਠ ਵੀ ਕਰਦਾ ਰਿਹਾ ਹਾਂ, ਕਰਦਾ ਹਾਂ। ਸੋ ਐਸੇ ਬਚਨਾਂ ਦੀ ਜੋ ਕਿਰਪਾ, ਮਹਾਂਪੁਰਖ ਜੋ ਬਚਨ ਕਰਿਆ ਕਰਦੇ ਉਹ ਬਚਨ ਪੂਰਾ ਹੁੰਦਾ। ਆਪ ਪ੍ਰਤੱਖ ਦਾਸ ਨੇ ਵੀ ਵੇਖਿਆ ਹੈ ਕਿ ਜੋ ਮਨ ਵਿੱਚ ਇੱਛਾ ਕੀਤੀ ਹੈ ਉਹ ਮਹਾਂਪੁਰਖਾਂ ਨੇ ਜਾਣ ਕੇ ਉਹ ਪੂਰੀ ਕੀਤੀ ਹੈ। ਕਿਸੇ ਦੀ ਭਾਵਨਾ ਵੀ ਪੂਰੀ ਜੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਨੇੜਤਾ ਵਾਸਤੇ ਹੁੰਦੀ, ਉਸ ਨੂੰ ਬਚਨ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨੇੜੇ ਕਰਦੇ।
ਦਾਸ ਨੂੰ ਜਿਸ ਵੇਲੇ ਜੋ ਜਥੇ ਵਿੱਚ ਲੈ ਕੇ ਦਾਸ ਦੀ ਮਾਤਾ ਪਹੁੰਚੀ, ਮਹਾਂਪੁਰਖਾਂ ਦੇ ਪਾਸ ਜੋ ਜਾ ਕੇ ਬੇਨਤੀ ਕੀਤੀ ਤੇ ਕੋਲ ਸੱਦ ਕੇ ਉਹਨਾਂ ਨੇ ਉਸਤਾਦ ਗਿਆਨੀ ਭੁਪਿੰਦਰ ਸਿੰਘ, ਜੋ ਇਸ ਵੇਲੇ ਬੈਲਗਮ ਦੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਆਖਿਆ ਕਿ ਇਸ ਸਿੰਘ ਨੂੰ ਪਾਠੀ ਤਿਆਰ ਕਰਨਾ ਹੈ ਛੇਤੀ ਗੁਰਬਾਣੀ ਦੀ ਸੰਥਿਆ ਕਰਾ ਕੇ। ਭਾਵੇਂ ਦਾਸ ਦੇ ਮਨ ਵਿੱਚ ਇਹ ਇੱਛਾ ਨਹੀਂ ਸੀ ਕੋਈ ਜ਼ਿਆਦਾ, ਕੇਵਲ ਖਿਆਲ ਇਹੋ ਸੀ ਕਿ ਜਥੇ ਵਿੱਚ ਰਹਿ ਕੇ ਜੋ ਸੇਵਾ ਕਰਨ ਦਾ ਹੀ ਚਿੱਤ ਵਿੱਚ ਖਿਆਲ ਰਿਹਾ ਕਿ ਸੇਵਾ ਕਰਨੀ ਹੈ, ਗੁਰਬਾਣੀ ਦੀ ਸੰਥਿਆ ਕਰਨ ਦਾ ਕੋਈ ਖਿਆਲ ਨਹੀਂ ਸੀ। ਥੋੜ੍ਹਾ ਸਮਾਂ ਕੁਝ ਕੁ ਮਹੀਨੇ ਰਹਿ ਕੇ ਮੈਂ ਜੋ ਮਹਿਤਿਓਂ ਚਲਾ ਗਿਆ, ਹੋਰ ਗੁਰਸਥਾਨ ਮਹਾਂਪੁਰਖ ਬਾਬਾ ਵੀਰ ਸਿੰਘ ਨਰੰਗਾਬਾਦ ਵਾਲਿਆਂ ਦੇ ਅਸਥਾਨ ਤੇ ਗਿਆ ਹੈ। ਮੇਰੇ ਜਾਣ ਤੋਂ ਬਾਅਦ ਮਾਤਾ ਸੁਭਾਵਕ ਮੈਨੂੰ ਮਿਲਣ ਵਾਸਤੇ ਮਹਿਤੇ ਜਦ ਪਹੁੰਚੀ, ਪਤਾ ਕੀਤਾ ਕਿ ਇੱਥੋਂ ਚਲਾ ਗਿਆ। ਬਾਬਾ ਜੀ ਦੇ ਪਾਸ ਜਾ ਕੇ ਦੱਸਿਆ ਹੈ, ਦਰਸ਼ਨ ਬਾਬਾ ਜੀ ਦੇ ਕੀਤੇ ਨੇ, ਉਹਨਾਂ ਨੂੰ ਬੇਨਤੀ ਕਰਕੇ ਦੱਸਿਆ ਹੈ ਕਿ ਭੁਝੰਗੀ ਇੱਥੇ ਛੱਡਿਆ ਸੀ ਗੁਰਬਾਣੀ ਦੀ ਸੰਥਿਆ ਕਰਨ ਵਾਸਤੇ, ਪਰ ਇੱਥੇ ਰਿਹਾ ਨਹੀਂ ਹੈ। ਮਹਾਂਪੁਰਖਾਂ ਨੇ ਉਸ ਵੇਲੇ ਬਚਨ ਆਖਿਆ ਹੈ ਕਿ ਆ ਜਾਊਗਾ, ਆਣ ਕੇ ਫਿਰ ਸੰਥਿਆ ਉਹ ਜ਼ਰੂਰ ਕਰੂਗਾ। ਤੇ ਉਹਨਾਂ ਦੇ ਬਚਨਾਂ ਦਾ ਸਦਕਾ ਦਾਸ ਕੁਝ ਕੁ ਸਮੇਂ ਬਾਅਦ ਜੋ ਇਹ ਚਿੱਤ ਵਿੱਚ ਖਿਆਲ ਆਪਣੇ ਆਪ ਆਉਣਾ ਸ਼ੁਰੂ ਹੋਇਆ ਕਿ ਜੋ ਸੱਚਖੰਡ ਸੀ ਉਹ ਛੱਡ ਕੇ ਮੈਂ ਆਇਆ ਹਾਂ, ਤੇ ਇਹ ਉੱਥੇ ਦੁਬਾਰਾ ਜ਼ਰੂਰ ਜਾਣਾ ਹੈ। ਸੋ ਉਹਨਾਂ ਦੇ ਬਚਨਾਂ ਦਾ ਸਦਕਾ ਫਿਰ ਆਣ ਕੇ ਗੁਰਬਾਣੀ ਦੀ ਸੰਥਿਆ ਪ੍ਰਾਪਤ ਹੋਈ ਹੈ। ਸੋ ਐਸੇ ਮਹਾਂਪੁਰਖ ਹਨ ਜੋ ਵੀ ਸਿੰਘਾਂ ਬਾਬਤ ਬਚਨ ਕਰਦੇ ਸੀ ਕਿਸੇ ਦੇ ਭਲੇ ਵਾਸਤੇ, ਉਹਨਾਂ ਦੇ ਬਚਨ ਸਦਾ ਵਾਸਤੇ ਜੋ ਪੂਰੇ ਹੁੰਦੇ, ਬੇਅੰਤ ਬਚਨ ਸਿੰਘਾਂ ਦੇ ਨਾਲ ਉਹਨਾਂ ਦੇ ਸਮੇਂ-ਸਮੇਂ ਅਨੁਸਾਰ ਜੋ ਹੁੰਦੇ ਰਹੇ ਹਨ। ਅਨੇਕਾਂ ਹੀ ਬੇਅੰਤ ਹੀ ਜੋ ਅਣਗਿਣਤ ਹੀ ਪਾਠੀ ਰਾਗੀ ਕਥਾਵਾਚਕ ਉਸਤਾਦ ਜਿਨ੍ਹਾਂ ਨੇ ਤਿਆਰ ਕੀਤੇ, ਜਿਨ੍ਹਾਂ ਦੇ ਸਮੇਂ ਵਿੱਚ ਅਣਗਿਣਤ ਹੀ ਪਾਠੀ ਬਣੇ ਨੇ ਜਥੇ ਵਿੱਚ ਆਣ ਕੇ, ਕਿਉਂਕਿ ਜਿੰਨੀ ਗਿਣਤੀ ਵਿੱਚ ਗੁਰਬਾਣੀ ਦੀ ਸੰਥਿਆ ਕਰਨ ਵਾਲੇ ਵਿਦਿਆਰਥੀ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੇਲੇ ਰਹਿੰਦੇ ਸਨ, ਇੰਨੀ ਵੱਡੀ ਗਿਣਤੀ ਵਿੱਚ ਪਿੱਛੇ ਵੀ ਜਥੇ ਵਿੱਚ ਛੋਟੇ ਭੁਝੰਗੀ ਬਹੁ ਗਿਣਤੀ ਵਿੱਚ ਨਹੀਂ ਰਹੇ। ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ ਵੇਲੇ ਜੋ ਛੋਟੀ ਉਮਰ ਦੇ ਬੱਚੇ ਵੀ ਭੁਝੰਗੀ ਵੀ ਅਣਗਿਣਤ ਹੀ ਰਿਹਾ ਕਰਦੇ ਸਨ। ਗੁਰਬਾਣੀ ਦੀ ਸੰਥਿਆ ਜਿਹੜੇ ਢਾਈ, ਤਿੰਨ ਸੌ, ਚਾਰ ਸੌ, ਪੰਜ ਸੌ ਦੇ ਕਰੀਬ ਰੋਜ਼ਾਨਾ ਜੋ ਕਲਾਸਾਂ ਵਿੱਚ ਹੁੰਦੀ ਸੀ।
ਮਹਾਂਪੁਰਖਾਂ ਨੇ ਮਹਾਨ ਪਰਉਪਕਾਰ ਕੀਤੇ ਹੈ, ਸ਼ਹੀਦ ਪਰਿਵਾਰਾਂ ਨੂੰ ਸੰਭਾਲਿਆ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਗੁਰਮਤਿ ਦਾ ਮਹਾਨ ਪ੍ਰਚਾਰ ਚੜ੍ਹਦੀ ਕਲਾ ਸਹਿਤ ਕੀਤਾ ਹੈ, ਜਿਸ ਸਦਕਾ ਹੁਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭਾਰੀ ਜੋ ਗੁਰਮਤਿ ਦਾ ਪ੍ਰਚਾਰ ਟਕਸਾਲ ਵੱਲੋਂ ਹੋਇਆ ਹੈ, ਆਪਣੇ ਵਾਸਤੇ ਨਹੀਂ, ਇਹ ਜਥੇ ਦੇ ਸਿੰਘਾਂ ਵਾਸਤੇ ਤੇ ਗੁਰਮਤਿ ਦੇ ਪ੍ਰਚਾਰ ਕਰਨ ਵਾਸਤੇ ਵਿਦੇਸ਼ਾਂ ਦੇ ਵਿੱਚ ਆਣ ਕੇ ਜੋ ਪ੍ਰਚਾਰ ਮਹਾਂਪੁਰਖਾਂ ਨੇ ਕਰਾਇਆ ਹੈ। ਸੋ ਮਹਾਨ ਪਰ ਉਪਕਾਰੀ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਦੇ ਬਰਸੀ ਦੇ ਸੰਬੰਧ ਵਿੱਚ ਉਹਨਾਂ ਦੇ ਮਹਾਨ ਕਰਨੀ ਕਮਾਈ ਨੂੰ ਨਮਸਕਾਰ ਕਰਨ ਵਾਸਤੇ, ਉਹਨਾਂ ਨੂੰ ਯਾਦ ਕਰਨ ਵਾਸਤੇ ਉਹਨਾਂ ਬਾਬਤ ਸਮਾਗਮ ਹੋ ਰਹੇ ਨੇ। ਸੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਦੇ ਜੀਵਨ ਤੋਂ, ਉਹਨਾਂ ਦੀ ਕਰਨੀ ਕਮਾਈ ਤੋਂ, ਗੁਰਬਾਣੀ ਨਾਮ ਦੇ ਪ੍ਰੇਮ ਤੋਂ ਸਾਨੂੰ ਵੀ ਸੇਧ ਮਿਲੇ, ਜਿਸ ਕਰਕੇ ਅਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਗੁਰਬਾਣੀ।